ਦੋਸਤੋ, ਸ਼ਾਰਟ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ ਸਾਹਿਬ। ਇੱਥੋਂ ਆਪਾਂ ਤੁਹਾਨੂੰ ਕੁੱਲ ਦੋ ਐਨੀਮਲ ਵਿਖਾਉਣੇ ਆ ਤੇ ਵੀਰ ਹੁਣਾਂ ਤੋਂ ਲੈਣੇ ਆ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਿਹਤਾਂ ਕਾਇਮ ਨੇ?
ਵਧੀਆ ਵਧੀਆ ਵੀਰ ਜੀ, ਹਾਂਜੀ, ਤੁਸੀਂ ਸੁਣਾਓ, ਠੀਕ ਠਾਕ?
ਵਧੀਆ, ਕਿਰਪਾ ਵਾਹਿਗੁਰੂ ਦੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਇਹਨਾਂ ਦੇ ਦਈਏ ਜਾਣਕਾਰੀ। ਕਿੰਨਾ ਕਿੰਨਾ
ਆ ਵੀਰ ਜੀ, ਇਹ ਨੀਲੀ ਰਾਵੀ ਦਾ ਨਾ ਕਟਾ ਵਾ, ਮਾਲੀ ਮਤਲਬ ਕਿ ਬਹੁਤ ਵਧੀਆ ਵਾ।
ਮ- ਕੱਟਾ ਆ ਗਿਆ,
ਤੇ ਇੱਕ ਆ ਕੱਟੀ ਆ ਮੋਹਰਾ ਦੀ, ਮੋਹਰਾ ਦੀ ਕੱਟੀ ਆ ਗਈ।
ਮੋਹਰਾ ਦੀ ਕੱਟੀ ਆ ਗਈ।
ਤੇ ਕੱਟਾ ਇਹ ਵੀਰ ਜੀ ਹੈਗੇ ਮਤਲਬ ਕਿ ਸਾਲ ਦੇ ਅੰਦਰ ਅੰਦਰ ਹੀ ਆ ਗਏ।
ਠੀਕ ਹੈ ਜੀ। ਕਿੰਨੇ ਕਿੰਨੇ ਚਿਰ ਦੇ ਜੋ ਇਹ? ਸਾਲ ਦੇ ਅੰਦਰ ਅੰਦਰ ਆ ਗਏ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਆਹ ਕੱਟੀ ਬਹੁਤ ਵਧੀਆ ਵਾ ਤੇ ਮਾਲੀ ਆ ਨੀਲੀ ਰਾਵੀ ਦਾ ਵਾ, ਮੱਥਾ ਬੱਲਾ ਤੇ ਪੈਰ ਵੇਖੋ ਸਾਰੇ ਧੋਤੇ ਆ।
ਨੀਲੀ ਚ ਆ ਗਿਆ ਹਨਾ।
ਤੇ ਆਹ ਕੱਟੀ ਵੇਖੋ ਇੱਕ ਰੰਗ ਜੈਡ ਬਲੈਕ ਆ, ਕਾਲੀ ਤੇ ਸਿੰਘ ਸਿੰਘ ਵੇਖੋ ਇੱਥੋਂ ਐ ਮੁੜ ਕੇ।
ਠੀਕ ਹੈ ਸ਼ਾਹ ਜੀ। ਜੈਡ ਬਲੈਕ ਮੋਹਰਾ ਚ ਆ ਗਈ ਹਨਾ। ਸਿੰਗੀ ਸੁੰਗੀ ਪੂਰੀ ਹੈ।
ਹਾਂਜੀ, ਬਹੁਤ ਵਧੀਆ ਦੋਵੇਂ ਹੈਗੇ।
ਹਾਂਜੀ ਹਾਂਜੀ।
ਝੋਟੀ ਵੀਰ ਜੀ ਮਤਲਬ ਕਿ ਚਾਰੇ ਥਾਣੇ ਕੋਈ ਫੋੜ ਰੰਗ ਛਾਂਗ। ਹਾਂਜੀ, ਮੁੱਲ ਵੀਰ ਜੀ ਇਹਨਾਂ ਦਾ ਪੰਤਾਲੀ ਹਜ਼ਾਰ ਜੇ ਜੋੜੀ ਦਾ ਹੀ।
ਠੀਕ ਹੈ ਜੀ। ਤੇ ਮੁੱਲ ਵੀਰ ਜੀ ਇਹਦਾ? ਜੋੜੀ ਦਾ ਪੰਤਾਲੀ। ਜੇ ਕਿਸੇ ਨੇ ਸਿੰਗਲ ਬਾਏ ਕਰਨਾ?
ਹਾਂਜੀ ਹਾਂਜੀ। ਸਿੰਗਲ ਸਿੰਗਲ ਮੰਨ ਲਓ ਕਿ ਕੋਈ ਗੱਲ ਤੇਈ ਤੇਈ ਹਜ਼ਾਰ ਰੁਪਈਆ ਕੇ, ਤੇ ਜੇ ਮਤਲਬ ਕਿ ਜੋੜਾ ਲੈਣਗੇ ਦੋਵੇਂ ਇਕੱਠੇ ਫਿਰ ਚਾਲੀ ਹਜ਼ਾਰ ਦੇ।
ਠੀਕ ਹੈ ਸ਼ਾਹ ਜੀ। ਹਾਂਜੀ, ਓਕੇ ਸ਼ਾਹ ਜੀ।
ਹਾਂਜੀ, ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ ਵੀਰ ਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।